ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਈ ਸੂਈ ਸਵਾਈ ਤੇ ਇੱਕ ਬੂਰੀ ਝੋਟੀ ਆ ਬਈ ਤੋਕੜ ਗੱਬਣ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਅਹ ਨੇੜੇ ਪਿੰਡ ਬਈ?
ਨੇੜੇ ਵੀਰੇ ਆਪਾਂ ਨੂੰ ਮੰਨ ਲਓ ਦਸ ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਤੇ ਅੱਠ ਕਿਲੋਮੀਟਰ ਤਪਾ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈੜ ਦੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਈ ਹੈ ਡਾਕਟਰ।
ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਨੂੰ ਅੱਜ ਮੰਨ ਲਾ ਛੇਵਾਂ ਸੱਤਵਾਂ ਦਿਨ ਆ ਡਾਕਟਰ।
ਬੱਚਾ ਕੀ ਹੈ ਜੀ?
ਬੱਚਾ ਬਾਈ ਮਗਰ।
ਬੱਚਾ ਦਿੱਤਾ।
ਬਾਕੀ ਠੰਡੀ ਠੁੰਡੀ ਡਾਕਟਰ ਲੈ, ਇੱਧਰ ਦੀ ਬਹਿ ਜਾ, ਉੱਧਰ ਦੀ ਬਹਿ ਜਾ, ਲੈ ਲੈ ਜਿਵੇਂ ਮਰਜ਼ੀ ਥੱਲੇ ਬੈਠਾ ਰਹੇ, ਠੰਡੀ ਦਾ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਕਿਆ ਬਾਤ ਬਾਈ, ਲੇਵਾ ਦੇਖਣਾ, ਲੇਵਾ ਬੜਾ ਕਮਾਲ ਦਾ, ਬਹੁਤ ਸੋਹਣਾ ਆਰਡਰ ਲੈ, ਪੰਡ ਵਾਲਾ ਲੇਵਾ ਲੱਗਿਆ ਕਰਮਾਂ ਵਾਲੀ, ਜਿੱਧਰ ਦੀ ਮਰਜ਼ੀ ਪੁੱਠੇ ਪਾਸੇ ਬਹਿ ਕੇ ਬਾਈ ਨੇ ਧਾਰਾਂ ਮਾਰਤੀਆਂ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਲੇਵਾ ਲੂਵਾ ਦਿਖਾ ਦੇ। ਲੈ ਲੈ ਠੰਡੀ ਹੈ ਡਾਕਟਰ, ਲੈ ਪੁੱਠੇ ਪਾਸੇ ਬਹਿ ਕੇ ਧਾਰਾਂ ਮਾਰੀ ਚੱਲ। ਲੈ ਲੈ ਲੈ
ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ।
ਬਾਹਲੀ ਠੰਡੀ ਹੈ ਮੈਂ ਕਿਹਾ ਲੈ,
ਤੇ ਥਣ ਦੇਖੋ ਲੱਗਿਆ ਬੜਾ ਕਮਾਲ ਦਾ ਥਣ ਹੈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਇੱਕ ਨੰਬਰ।
ਬਾਹਲੀ ਚੰਗੀ ਬੱਸੀ ਆ ਡਾਕਟਰ ਨੇ ਆਏ ਬਾਹਲੀ ਚੰਗੀ ਜਰਸੀ ਆ ਡਾਕਟਰ ਪੰਜਾਬ ਵਾਲੀ।
ਹੂੰ ਕਿੰਨਾ ਕੁ ਦੁੱਧ ਤਿਆਰ ਆ ਬਾਈ ਹੁਣ?
ਦੁੱਧ ਹੁਣ ਡਾਕਟਰ ਸਹੀ ਕੰਡੇ ਵਾਲਾ ਸਤਾਰਾਂ ਲੀਟਰ ਤਿਆਰ ਆ, ਦੁੱਧ ਦੇ ਦੂਗੀ ਵੀਹ ਕਿਲੋ ਖੁੱਲਾ ਪੈੜ।
ਠੀਕ ਆ ਬਾਈ। ਹੂੰ ਠੀਕ ਆ ਬਾਈ, ਆਰਡਰ ਬੜਾ ਕਮਾਲ ਆ ਨਾ, ਬਹੁਤ ਸੋਹਣਾ।
ਹਾਂ ਹਾਂ, ਲੇਵਾ ਲੂਆ ਤੇ ਥਣ ਬੜਾ ਚੰਗਾ ਲੱਗਿਆ ਡਾਕਟਰ।
ਹੂੰ ਸਹੀ ਗੱਲ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਪਰੇ ਪੁੱਤ,
ਚਵਾਈ ਇੱਕ ਨੰਬਰ ਆ, ਪੁੱਠੇ ਪਾਸੇ ਬਹਿ ਕੇ ਬਾਈ ਨੇ ਧਾਰਾਂ ਮਾਰਤੀਆਂ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਪੰਡ ਵਾਲਾ ਲੇਵਾ ਕਰਮ ਵਾਲੀ ਦਾ ਤਿਆਰ ਕਰਿਆ, ਫੇਸ ਬੜਾ ਚੰਗਾ, ਬਰੀਡ ਦੇਖੋ, ਬਰੀਡ ਇੱਕ ਨੰਬਰ ਆ, ਥਣ ਇੱਕ ਨੰਬਰ ਆ, ਗੁਲਾਬੀ ਥਣ, ਕੱਲਾ ਕੱਲਾ ਥਣ। ਤੋਰਾ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ ਬਾਈ,
ਆ ਜਾ ਪੁੱਤ।
ਲੇਵਾ ਬਹੁਤ ਆ ਨਾ ਕਰਮ ਵਾਲੀ ਦਾ।
ਹਾਂ, ਲੇਵਾ ਤੇ ਥਣ ਥੁਣ ਤਾਂ ਬੜਾ ਚੰਗਾ ਡਾਕਟਰ ਬਈ।
ਹੂੰ ਬਾਕੀ ਨਾ ਗਰਮੀ ਮੰਨੇ ਨਾ।
ਲੈ ਵਿਹੜੇ ਦੇ ਵਿਚਾਲੇ ਖੜਾ ਕੇ ਧਾਰਾ ਮਾਰ ਦੇ।
ਹਾਂ ਲੈ ਬਾਈ ਇੱਥੇ ਖੜਾ ਲਈ ਬਾਈ ਨੇ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ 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 ਵਿਹੜੇ ਦੇ ਵਿੱਚ, ਹਾਂ ਵਿਹੜੇ ਦੇ ਵਿਚਾਲੇ ਖੜੀ ਆ ਡਾਕਟਰ।
ਲੈ ਬੜੀ ਚੰਗੀ ਚਵਾਈ ਆ ਹਨਾ ਬਾਈ।
ਲੈ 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 ਆ ਖੜੀ ਹੈ ਵਿਹੜੇ ਦੇ ਵਿਚਾਲੇ।
ਹੂੰ ਲੈ ਕੋਈ ਬਾਈ ਮੰਨ ਕੇ ਚੱਲ ਨਿਆਣਾ ਨਹੀਂ ਲਾਇਆ, ਕੋਈ ਬੱਚਾ ਨਹੀਂ ਛੱਡਿਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕਿਆ ਬਾਤ ਹੈ, ਬੜੀ ਚੰਗੀ ਚਵਾਈ ਆ ਬਾਈ।
ਲੈ ਲੈ ਜਿਵੇਂ ਮਰਜੀ। ਹਾਂ,
ਹੂੰ ਬਾਕੀ ਤੋਹਫਾ ਹੀ ਆ ਗਰਮੀਆਂ ਦਾ।
ਬਾਕੀ ਠੰਡੀ ਰੋਟੀ ਬਾਹਲੀ ਆ ਡਾਕਟਰ।
ਹੂੰ ਤੇ ਮੁੱਲ ਬਾਈ ਜਾਇਜ਼
ਡਾਕਟਰ ਬਾਈ ਮੁੱਲ ਕਰਾਉਣ ਨੂੰ ਪਚਾਸੀ ਕਰਾ ਲਾ, ਨੱਬੇ ਕਰਾ ਲਾ, ਕੁਛ ਕਰਾ ਲਾ, ਪਚੱਤਰ ਹਜ਼ਾਰ ਦੀ ਬੱਸੀ ਦੇ ਦਿਆਂਗੇ।
ਠੀਕ ਆ। ਚੱਕ ਬਾਈ ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ, ਮੁੱਲ ਜਮਾ ਜਾਇਜ਼।
ਲੋਕਾਂ ਨੂੰ ਦਸ ਹਜ਼ਾਰ ਦਾ ਫਰਕ ਆ ਡਾਕਟਰ। ਲੈ ਦੁਬਾਰੇ ਧਾਰਾ ਮਾਰ ਦਿੰਦੇ ਆਪਾਂ, ਬਹਿ ਗਏ ਕੋਈ ਬੱਚੇ ਨੂੰ ਛੱਡਿਆ।
ਹੂੰ ਠੀਕ ਆ।
ਲੈ ਲੈ ਚਵਾਈ ਦੇਖ,
ਲੈ ਬੋਲੀ ਠੰਡੀ ਆ ਬਾਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ। ਲੈ ਕਿਆ ਬਾਤ ਆ।
ਇੱਧਰ ਬਹਿ ਜਾ ਪੁੱਤ।
ਲੈ ਲੈ ਹੂੰ ਲੈ ਦੋਨੇ ਪਾਸੇ ਬਹਿ ਗਏ, ਲੈ ਜਿਵੇਂ ਮਰਜ਼ੀ ਜਵਾਕ ਬੈਠੇ ਰਹਿਣ, ਕੋਈ ਚੱਕਰ ਨਹੀਂ।
ਆ ਜਵਾਕ ਬਹਿ ਗਿਆ ਉਧਰਲੇ ਪਾਸੇ, ਲੈ ਦੋਨੇ ਪਾਸੇ ਬਹਿ ਗਏ। ਲੈ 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 ਜਵਾਕ ਮਰੀ ਜਾਂਦਾ ਧਾਰਾਂ,
ਲੈ ਲੜਦੇ।
ਲੈ ਜਵਾਕ ਧਾਰਾਂ ਮਾਰੀ ਜਾਂਦਾ ਡਾਕਟਰ, ਇੱਧਰ ਉੱਤੇ ਕੀ ਆ ਬਾਈ।
ਹੂੰ ਜਵਾਕ ਵੀ ਐ ਦੋਨੇ ਹੀ ਬਹਿ ਗਏ ਨਾਲੇ ਜਵਾਕ।
ਲੈ ਹਾਂ ਬਸ ਬਈ ਉੱਠ ਖੜੋ।
ਹੂੰ ਬਸ ਕਰੋ ਬਈ, ਬਸ ਕਰੋ। ਹੂੰ ਚਵਾਈ ਇੱਕ ਨੰਬਰ, ਠੰਡੀ ਸੀਲ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ।
ਲੈ ਠੰਡੀ ਠੁੰਡੀ ਬਾਹਲੀ ਆ ਡਾਕਟਰ।
ਮੁੱਲ ਵੀ ਜਾਇਜ਼ ਆ, ਪਝੱਤਰ ਹਜ਼ਾਰ ਰੁਪਇਆ ਮਾਨਤਾਨ ਹੋ ਜਾਊਗਾ ਬਾਈ ਮੌਕੇ ਤੇ। ਤੇ ਇਧਰੋਂ ਥਣ ਦੁਬਾਰੇ ਦਿਖਾ ਨੇ ਹਨਾ।
ਹਾਂ ਥਾਂ ਦਿਖਾ ਦੇ ਦੁਬਾਰੇ ਡਾਕਟਰ।
ਕਿਆ ਬਾਤ ਆ ਯਾਰ, ਇੱਕ ਨੰਬਰ ਵਹਿੜਾ ਹਨਾ।
ਹਾਂ,
ਅੱਗੇ ਬਈ ਝੋਟੀ ਤੋਕੜ ਗੱਬਣ।
ਇਹ ਤੋਕੜ ਗੱਬਣਾ ਡਾਕਟਰ, ਢਾਈ ਮਹੀਨਿਆਂ ਦੀ ਗੱਬਣਾ, ਚੈੱਕ ਪਾਸ ਅਗਲਾ ਦਾ ਡਾਕਟਰ ਨਾਲ ਲਿਆਵੇ।
ਓਕੇ, ਠੀਕ ਆ ਬਾਈ, ਠੀਕ ਹੈ ਬਾਈ।
ਪੰਜ ਕਿਲੋ ਦੁੱਧ ਆ, ਉਹ ਤਾਂ ਛੇ ਕਿਲੋ ਆਪਾਂ ਪੰਜ ਕਹਿ ਕੇ ਦੇਣੀ ਆ ਡਾਕਟਰ।
ਥਣ ਬੜਾ ਕਮਾਲ ਆ, ਥਣ ਇੱਕ ਨੰਬਰ ਵਾਲਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂ, ਥਾਂ ਥੋੜੇ ਦਾ ਬਹੁਤ ਚੰਗਾ ਝੋਟੀ ਦਾ,
ਚਵਾਈ ਚੁਈ ਕਿਵੇਂ ਆ?
ਚਵਾਈ ਜੂਈ ਦੀ ਇੱਕ ਨੰਬਰ ਆ ਡਾਕਟਰ।
ਝੋਟੀ ਚੰਗੀ ਆ ਨਾ, ਫੇਸ ਹਾਂ ਫੇਸ ਬੜਾ ਚੰਗਾ, ਸਿੰਗ ਚੰਗਾ, ਕੱਦ ਚੰਗਾ, ਤੋਰ ਦੇ ਮਾੜੀ।
ਹਾਂ, ਝੋਟੀ ਬਹੁਤ ਚੰਗੀ, ਬੂਰੀ ਆ ਬਾਕੀ ਡਾਕਟਰ, ਬਾਕੀ ਬੂਰੀ ਆ ਬਾਈ, ਬੂਰੀ ਤਾਂ ਮਿਲਦੀ ਬਹੁਤ ਘੱਟ ਹੈਗੀ।
ਬੂਰੀ ਆ, ਬੂਰੀ ਘੱਟ ਹੀ ਮਿਲਦੀ ਆ ਯਾਰ, ਬਹੁਤ ਘੱਟ ਮਿਲਦੀ ਹੈਗੀ ਹਨਾ।
ਹਾਂ, ਬੂਰੀ ਤਾਂ ਤਾਂ ਵੀ ਮਿਲਦੀ ਆ ਬੂਰੀ ਤਾਂ,
ਮੰਗ ਬਹੁਤ ਹੈ ਇਹਦੀ ਹੁਣ। ਹਾਂ, ਮੰਗ ਫੁੱਲ ਆ ਹਨਾ। ਲੈ ਤੋਰਾ ਦੇਖੋ, ਸਹੀ ਆ ਬਾਈ, ਸਹੀ ਆ।
ਜਿਹਨੇ ਡਾਕਟਰ ਬੂਰੀ ਰੱਖਣੀ ਆ ਉਹ ਬੂਰੀ ਲਊਗਾ।
ਮੁੱਲ ਕੀ ਆ ਬਾਈ ਜਾਇਜ਼ ਜਿਆਦਾ?
ਡਾਕਟਰ ਇਹਦਾ ਵੀ ਮੁੱਲ ਕਰਾਉਣ ਨੂੰ ਕੁਛ ਕਰਾ ਲੇ, ਪਚਾਸੀ ਕਰਾ ਲੇ, ਨੱਬੇ ਕਰਾ ਲੇ, ਇਹ ਚੁਹੱਤਰ ਹਜ਼ਾਰ ਰੁਪਏ ਲੈਣਾ ਹੀ ਆ।
ਠੀਕ ਆ, ਹੂੰ ਠੀਕ ਆ ਬਾਈ, ਚੁਹੱਤਰ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣਾ ਹੀ ਆ। ਤੋਕੜ ਗੱਭਣ ਆ ਗਈ ਬਾਈ, ਝੋਟੀ ਚੰਗੀ ਆ, ਬੂਰੀ ਆ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ, ਕੱਦ ਵੀ ਚੰਗਾ।
ਬਾਕੀ ਕੱਦ ਕੁੱਦ ਬਹੁਤ ਆ ਝੋਟੀ, ਚੌੜੀ ਚੂੜੀ ਬਹੁਤ ਆ ਡਾਕਟਰ।
ਸਹੀ ਗੱਲ।
ਤਿਆਰ ਹੋ ਕੇ ਦੋ ਲੱਖ ਦੀ ਝੋਟੀ ਹੈਗੀ,
ਹੂੰ ਮਿਲਦੀ ਕਾਹਦੇ ਤੇ ਬਾਈ ਇਹ?
ਮਿਲਦੀ ਝਾੜ ਤੇ, ਝਾੜ ਦੀ ਮੁੱਠੀ ਸਿੱਟਿਆ ਅਗਲਾ ਤੇ ਬਾਈ ਜੀ ਜਮਾ ਓਕੇ ਆ ਡਾਕਟਰ।
ਠੀਕ ਆ, ਓਕੇ ਬਾਈ, ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਬਸ ਪੁੱਤ।
ਧੰਨਵਾਦ ਬਾਈ।